ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ YouTube family ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਨਿਊ ਵੀਡੀਓ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਮੀਜ਼ ਦੀ ਕਟਿੰਗ ਕਰਨਾ ਦੱਸਾਂਗੇ, ਠੀਕ ਹੈ ਜੀ। ਇਹਦੀ ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਨਾਪ ਬਾਅਦ ਚ ਮੈਂਸ਼ਨ ਕਰਦੀ ਹਾਂ। ਇਹਦਾ ਜਿਹੜਾ ਪ੍ਰਿੰਟਡ ਆ ਤੁਸੀਂ ਉਹ ਚੈੱਕ ਕਰ ਲਓ, ਠੀਕ ਹੈ ਜੀ। ਹਲੋ ਜੀ, ਇਸ ਤਰ੍ਹਾਂ ਦਾ ਇਹ ਤੇ ਪ੍ਰਿੰਟ ਬਣਿਆ ਹੋਇਆ ਹੈਗਾ। ਇਸ ਪ੍ਰਿੰਟ ਦੇ ਹਿਸਾਬ ਦੇ ਨਾਲ ਕਟਿੰਗ ਕੀਤੀ ਜਾਣੀ ਆ। ਦੇਖੋ ਵੀਰੇ, ਆ ਇਹਨਾਂ ਦੇ ਬੈਕ ਤੇ ਪ੍ਰਿੰਟ ਆ ਤੇ ਆ ਇਹਨਾਂ ਦੀ ਬਾਜੂ ਤੇ ਪ੍ਰਿੰਟ ਆ ਇਸ ਤਰ੍ਹਾਂ, ਠੀਕ ਹੈ ਜੀ। ਇਹ ਬਾਜੂ ਤੇ ਆ ਔਰ ਇਸ ਤੋਂ ਬਾਅਦ ਜਿਹੜਾ ਫਰੰਟ ਦੇ ਉੱਪਰ ਆ, ਫਰੰਟ ਦੇ ਉੱਪਰ ਧਾਗੇ ਨਾਲ ਥੋੜਾ ਜਿਹਾ ਵਰਕ ਤੇ ਸਿੱਪੀ ਮੋਤੀ ਲਾਇਆ ਹੋਇਆ ਉਹਨਾਂ ਨੇ ਇਸ ਤਰ੍ਹਾਂ। ਇਹ ਫਰੰਟ ਦੇ ਘੇਰੇ ਤੇ ਆ। ਘੇਰੇ ਤੋਂ ਬਾਅਦ ਗਲੇ ਤੇ ਪੱਟੀ ਆ, ਜਿਹੜੇ ਹਿਸਾਬ ਦੇ ਨਾਲ ਸੈਂਟਰ ਲੈ ਕੇ ਆਹ ਕੱਟਿਆ ਜਾਣਾ, ਗਲੇ ਦਾ ਫਰੰਟ ਦਾ ਪੱਲਾ ਕੱਟਿਆ ਜਾਣਾ। ਹੁਣ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਫਰੰਟ ਦੇ ਪੱਲੇ ਦੀ ਕਟਾਈ ਕਰਨੀ ਆ। ਇਸ ਪੱਟੀ ਤੋਂ ਸੈਂਟਰ ਚੱਕਣਾ ਜੀ। ਆ ਲਓ, ਇਸ ਤਰ੍ਹਾਂ ਕੱਪੜੇ ਨੂੰ ਵਿਛਾ ਲੈਣਾ। ਵਿਛਾਉਣ ਤੋਂ ਬਾਅਦ ਇਸ ਤੋਂ ਇੱਥੋਂ ਪਕੜਨਾ, ਇੱਥੋਂ ਸੈਂਟਰ ਆ ਕਮੀਜ਼ ਦਾ, ਇਹ ਸੈਂਟਰ ਤੋਂ ਲਗਾ ਕੇ ਇਸ ਤਰ੍ਹਾਂ ਇਸ ਤਰ੍ਹਾਂ ਚੱਕ ਲੈਣਾ ਸੈਂਟਰ। ਸੈਂਟਰ ਚੱਕ ਕੇ ਇਸ ਤਰ੍ਹਾਂ ਕਮੀਜ਼ ਨੂੰ ਵਿਛਾ ਲੈਣਾ ਫੁੱਲ। ਜਿੱਥੇ ਕਮੀਜ਼ ਦਾ ਸੈਂਟਰ ਇਸ ਤਰ੍ਹਾਂ ਪ੍ਰੋਪਰ ਆ ਰਿਹਾ ਉੱਥੇ ਵਿਛਾ ਲਓ ਇਸ ਤਰ੍ਹਾਂ ਜੀ। ਤੇ ਤੁਹਾਨੂੰ ਮੈਂ ਲੈਂਥ ਅੱਗੇ ਦੱਸਦੀ ਹਾਂ ਇਸ ਦੀ। ਇਹਨੂੰ ਪਹਿਲਾਂ ਚੰਗੀ ਤਰ੍ਹਾਂ ਬਲ ਵਗੈਰਾ ਕੱਢ ਕੇ ਆਪਾਂ ਵਿਛਾ ਲਈਏ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਬਲ ਵਗੈਰਾ ਕੱਢ ਕੇ ਆ ਪੱਟੀ ਤੋਂ ਸੈਂਟਰ ਲਿਆ ਜਾਣਾ ਵੀਰੇ, ਇੱਥੇ ਗਲਾ ਬਣਨਾ, ਠੀਕ ਹੈ। ਤੇ ਇਹਦਾ ਹੁਣ ਆਪਾਂ ਲੈਂਥ ਉਤਾਰਨੀ ਆ। ਆ ਦੇਖੋ ਜੀ, ਕਮੀਜ਼ ਦੀ ਜਿਹੜੀ ਲੈਂਥ ਹੈਗੀ ਹੈ ਵਿੱਚ ਇਸ ਤਰ੍ਹਾਂ ਫੱਟਾ ਫੋਲਡਿੰਗ ਤਰਪਾਈ ਵਿੱਚ ਲਾ ਲੈਣੀ ਹੈ ਤੁਸੀਂ, ਠੀਕ ਹੈ ਜੀ। ਆਪਾਂ ਨੂੰ ਕਮੀਜ਼ ਚਾਹੀਦਾ ਚੁਤਾਲੀ ਇੰਚ, ਇਹ ਹੈਗਾ ਪੰਤਾਲੀ ਇੰਚ। ਫੱਟਾ ਫੋਲਡਿੰਗ ਹੋ ਕੇ ਓਕੇ ਹੋ ਰਿਹਾ। ਜਿੱਥੇ ਆ ਪੱਟੀ ਤੇ ਉਹਨਾਂ ਨੇ ਸੈਂਟਰ ਉਹਦੇ ਹਿਸਾਬ ਨਾਲ ਛੱਡਿਆ ਹੋਇਆ, ਓਕੇ ਹੋ ਗਿਆ ਜੀ ਲੈਂਥ ਦਾ। ਹੁਣ ਇਹਨਾਂ ਦਾ ਘੇਰ ਸੁਣ ਲਓ। ਘੇਰ ਇਹਨਾਂ ਦਾ ਵੀਹ ਇੰਚ ਆ, ਛਾਤੀ ਇਹਨਾਂ ਦੀ ਫੁੱਲ ਨਾਪ ਅਠੱਤੀ ਆ, ਹਾਫ ਨਾਪ ਉੱਨੀ ਆ, ਕਮਰ ਫੁੱਲ ਨਾਪ ਬੱਤੀ ਆ, ਹਾਫ ਨਾਪ ਸੋਲਾਂ, ਹਿੱਪ ਇਹਨਾਂ ਦੀ ਫੁੱਲ ਨਾਪ ਚਾਲੀ, ਹਾਫ ਨਾਪ ਵੀਹ ਆ। ਇਸ ਨਾਪ ਦੇ ਹਿਸਾਬ ਨਾਲ ਤੁਸੀਂ ਵੀਡੀਓ ਦੇਖੋ ਜੀ। ਤੇ ਇਹਦਾ ਜਿਹੜਾ ਘੇਰ ਆ, ਸਭ ਤੋਂ ਪਹਿਲਾਂ ਘੇਰ ਦੀ ਆਪਾਂ ਲਗਾਉਣਾ, ਘੇਰ ਵੀਹ ਇੰਚ ਆ, ਚਾਰ ਇੰਚ ਐਕਸਟਰਾ ਮਾਰਜਨ ਰੱਖਦੇ ਹੁੰਦੇ ਆ ਆਪਾਂ। ਪੈਪਿੰਗ ਲਗਾਉਣੀ ਹੋਵੇ ਤਾਂ ਚਾਰ ਇੰਚ ਹੁੰਦਾ, ਜੇ ਪੈਪਿੰਗ ਨਹੀਂ ਲਾਉਣੀ ਕਾਟਨ ਦੇ ਸੂਟ ਦੇ ਵਿੱਚ ਤਿੰਨ ਇੰਚ ਵੀ ਐਕਸਟਰਾ ਮਾਰਜਨ ਚੱਲ ਜਾਂਦਾ। ਹੁਣ ਤੁਸੀਂ ਕੀ ਕਰਨਾ, ਇੱਥੇ ਵੀਹ ਇੰਚ ਆ, ਇੱਥੋਂ ਤੁਸੀਂ ਚੌਵੀ ਦੀ ਕਟਾਈ ਕਰਨੀ ਆ। ਚੌਵੀ ਦਾ ਅੱਧ ਹੋ ਗਿਆ ਜੀ ਬਾਰਾਂ ਇੰਚ, ਕਿਉਂਕਿ ਕੱਪੜਾ ਫੋਲਡਿੰਗ ਕਰਕੇ ਵਿਛਾਇਆ ਹੋਇਆ। ਬਾਰਾਂ ਬਾਰਾਂ ਇੰਚ ਤੇ ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਹੈ ਜੀ ਤੁਸੀਂ। ਔਰ ਇੱਥੋਂ ਸ਼ੁਰੂ ਕਰਨੀ ਆ ਮਾਰਕਿੰਗ, ਉੱਪਰ ਤੱਕ ਬਾਰਾਂ ਬਾਰਾਂ ਇੰਚ ਤੇ ਮਾਰਕਿੰਗ ਲੈ ਕੇ ਜਾਣੀ ਆ। ਡਿਜ਼ਾਈਨ ਦੇ ਹਿਸਾਬ ਦੇ ਨਾਲ ਸੂਟ ਦੀ ਕਟਿੰਗ ਕੀਤੀ ਜਾ ਰਹੀ ਆ, ਦੇਖੋ ਜੀ ਧਿਆਨ ਦੇ ਨਾਲ ਤੁਸੀਂ। ਆ ਲਓ ਜੀ, ਬਾਰਾਂ ਬਾਰਾਂ ਇੰਚ ਦੀ ਮਾਰਕਿੰਗ ਕਰ ਲਈ। ਇਸ ਨੂੰ ਇੱਕ ਲਾਈਨ ਲਗਾਉਣੀ ਆ ਤਾਂ ਉਹ ਲਗਾ ਲਓ, ਇਸ ਤਰ੍ਹਾਂ ਕੱਟ ਲਓਗੇ ਤਾਂ ਇਸ ਤਰ੍ਹਾਂ ਕੱਟ ਲਿਓ। ਮੈਂ ਇਸ ਤਰ੍ਹਾਂ ਹੀ ਇੱਥੇ ਕੱਟ ਲੈਣੀ ਆ। ਦੋਨੇ ਪੱਲੇ ਕੱਟ ਕੇ ਮੈਂ ਤੁਹਾਨੂੰ ਕਾਟਾਂ ਦਾ ਅੱਗੇ ਦੱਸਦੀ ਆ ਕਿਸ ਤਰ੍ਹਾਂ ਇਹਨਾਂ ਦੀਆਂ ਕਾਟਾਂ ਇਸ ਨਾਪ ਦੇ ਹਿਸਾਬ ਦੇ ਨਾਲ ਸਾਰੀਆਂ ਸਮਝਾਈਆਂ ਜਾਣਗੀਆਂ। ਵੀਡੀਓ ਦੇ ਵਿੱਚ ਬਣੇ ਰਹੋ।
ਹਾਂਜੀ, ਹੁਣ ਆਪਾਂ ਇਹਦੇ ਵਾਲ ਵਗੈਰਾ ਵੀ ਕੱਟ ਲਏ ਤੇ ਲੰਬਾਈ ਕੱਟ ਲਈ ਔਰ ਘੇਰਾ ਕੱਟ ਲਿਆ, ਠੀਕ ਹੈ। ਤੇ ਫੋਲਡਿੰਗ ਉਲਟ ਸਾਈਡ ਕਰਕੇ ਵਿਛਾ ਲਈ। ਸੈਂਟਰ ਆ ਗਲੇ ਦੇ ਉੱਪਰ ਪੱਟੀ ਆ ਰਹੀ ਹੈ ਇਸ ਤਰ੍ਹਾਂ, ਇਹਦਾ ਹੀ ਸੈਂਟਰ ਲੈ ਕੇ ਇਹ ਵਿਛਾਈ ਕੀਤੀ ਹੈ ਕੱਪੜੇ ਦੀ, ਠੀਕ ਹੈ ਜੀ। ਔਰ ਘੇਰ ਉਤਾਰਿਆ ਇਸ ਸੂਟ ਦਾ। ਹੁਣ ਤੁਸੀਂ ਕੀ ਕਰਨਾ, ਇਹਨਾਂ ਦੇ ਨਾਪ ਦੇ ਹਿਸਾਬ ਨਾਲ ਇਹਨਾਂ ਦਾ ਤੀਰਾ ਹੈਗਾ ਜੀ ਬਾਰਾਂ ਇੰਚ। ਇਹਦੇ ਵਿੱਚ ਇੱਕ ਇੰਚ ਦਾ ਪੱਲਾ ਬੈਕ ਦਾ ਵੱਡਾ ਨਹੀਂ ਰੱਖਿਆ ਗਿਆ, ਬਾਰਾਂ ਇੰਚ ਛੇ, ਠੀਕ ਹੈ। ਮੋਢੇ ਦੀ ਲੈਂਥ ਪਾਉਣੀ ਹੈ ਸੱਤ, ਇੱਥੇ ਸੱਤ ਤੇ ਲਾਈਟ ਲਾਓ, ਛੇ ਪਾਇਆ ਇੱਥੋਂ ਸਾਢੇ ਪੰਜ ਪਾਇਓ, ਸਾਢੇ ਪੰਜ ਦਾ ਵੀ ਸਵਾ ਪੰਜ ਪਾ ਲਓ ਜੀ ਇੱਥੋਂ, ਠੀਕ ਹੈ। ਇਸ ਤਰ੍ਹਾਂ ਇਹਨਾਂ ਨੂੰ ਮਿਲਾ ਦਿਓ, ਇੱਕ ਤਰ੍ਹਾਂ ਦਾ ਬਾਕਸ ਬਣਾ ਕੇ ਰੈਡੀ ਕਰ ਲਓ। ਫਰੰਟ ਦੀ ਕਾਟ ਸਾਹਮਣਾ ਪੈਣਾ ਇੱਥੋਂ ਛੇ ਛੇ ਬਾਰਾਂ, ਸਾਢੇ ਛੇ ਤੇਰਾਂ, ਤੇਰਾਂ ਇੰਚ, ਅੱਧਾ ਇੰਚ ਦਾ ਰੱਖ ਲਓ ਕੰਧੇ ਦੀ ਸੀਨ ਜਿਹੜਾ ਆਊਗਾ, ਡੇਢ ਕੁ ਇੰਚ ਸਵਾ ਕੁ ਇੰਚ ਦੀ ਜਿਹੜੀ ਫਰੰਟ ਦੀ ਕਾਟ ਨਿਕਲੇ ਇਹਨਾਂ ਦੀ। ਇਸ ਤਰ੍ਹਾਂ ਤੁਸੀਂ ਸਾਹਮਣਾ ਨਾਪ ਕੇ ਨਾ ਕਾਟ ਕੱਢ ਸਕਦੇ ਆ ਫਰੰਟ ਦੀ ਜੀ। ਆ ਲਓ ਜੀ, ਬੈਕ ਦੀ ਕਾਟ ਪਊਗੀ ਇਹਨਾਂ ਦੀ ਪੌਣੇ ਤਿੰਨ ਦੀ, ਠੀਕ ਹੈ ਜੀ, ਇਸ ਤਰ੍ਹਾਂ। ਹੁਣ ਜਿਹੜਾ ਕਸ ਤੋਂ ਲੈ ਕੇ ਹਿੱਪ ਤੱਕ ਦਾ ਮਾਰਜਨ ਆ ਭੈਣੋ, ਉਹ ਇਹਨਾਂ ਦੇ ਪੰਦਰਾਂ ਇੰਚ ਤਿਆਰ ਆ, ਸੋਲਾਂ ਇੰਚ ਦੀ ਮਾਰਕਿੰਗ ਕਰਿਓ। ਹਿੱਪ ਇਹਨਾਂ ਦੀ ਹੈਗੀ ਆ ਜੀ, ਅੱਗੇ ਆਪਾਂ ਦੱਸਦੇ ਆ ਤੁਹਾਨੂੰ, ਇੱਥੇ ਸਾਤੀ ਮਾਰਕਿੰਗ ਹੋਊਗੀ, ਇਹਦੀ ਮਾਰਕਿੰਗ ਲਗਾ ਲਈਏ। ਕਮਰ ਮਾਰਕਿੰਗ ਹੋਊਗੀ ਬਾਰਾਂ ਇੰਚ ਤੇ ਜੀ। ਆ ਲਓ ਜੀ, ਕਮਰ ਸਾਤੀ ਹਿੱਪ। ਹੁਣ ਤੁਸੀਂ ਕੀ ਕਰਨਾ, ਸਾਤੀ ਮਾਰਕਿੰਗ ਫੁੱਲ ਨਾਪ ਅਠੱਤੀ, ਹਾਫ ਨਾਪ ਉੱਨੀ, ਉੱਨੀ ਦਾ ਅੱਧ ਸਾਢੇ ਨੌ, ਨੌ ਨੌ ਅਠਾਰਾਂ, ਸਾਢੇ ਨੌ, ਅੱਧਾ ਇੰਚ ਪਲੇਟ ਮਾਰਜਨ ਦਸ। ਕਮਰ ਫੁੱਲ ਨਾਪ ਬੱਤੀ, ਹਾਫ ਨਾਪ ਸੋਲਾਂ, ਸੋਲਾਂ ਦਾ ਅੱਧ ਅੱਠ, ਅੱਧਾ ਇੰਚ ਪਲੇਟ ਮਾਰਜਨ ਸਾਢੇ ਅੱਠ, ਠੀਕ ਹੈ। ਹਿੱਪ ਫੁੱਲ ਨਾਪ ਚਾਲੀ, ਹਾਫ ਨਾਪ ਵੀਹ, ਵੀਹ ਦਾ ਹਾਫ ਦਸ, ਦਸ ਇੰਚ ਮਾਰਕਿੰਗ ਇੱਥੇ ਕਰਿਓ ਜੀ। ਇਹਦੇ ਵਿੱਚ ਕੋਈ ਵੀ ਅੱਧਾ ਇੰਚ ਇੰਚ ਦਾ ਗੈਪ ਨਹੀਂ ਰੱਖਿਆ ਜਾਂਦਾ। ਇਹਨਾਂ ਨੂੰ ਇਸ ਤਰ੍ਹਾਂ ਮਿਲਾਇਓ, ਆ ਲਓ ਜੀ, ਇਸ ਤਰ੍ਹਾਂ ਮਿਲਾਉਣਾ। ਇੱਥੋਂ ਦੋ ਇੰਚ ਦਾ ਸਿੱਧਾ ਰੱਖਣਾ, ਇਹ ਤੋਂ ਬਾਅਦ ਇਸ ਤੋਂ ਗੁਲਾਈ ਦੇਣੀ ਆ। ਓਕੇ ਜੀ, ਇਹ ਹੋ ਗਿਆ ਓਕੇ ਆਪਣਾ। ਹੁਣ ਤੁਸੀਂ ਇੱਥੇ ਜਿਹੜਾ ਗਲੇ ਦੀ ਚੌੜਾਈ ਆ ਪੰਜ ਇੰਚ ਆ, ਸਵਾ ਦੋ ਤੇ ਲਾ ਲਿਓ। ਸਵਾ ਦੋ ਤੇ ਮਾਰਕਿੰਗ ਇਸ ਤਰ੍ਹਾਂ ਲਗਾ ਲਈ, ਇੱਥੋਂ ਅੱਧਾ ਇੰਚ ਡਾਊਨ ਪਾ ਦਿਓ, ਠੀਕ ਹੈ। ਹੁਣ ਇਹਨਾਂ ਦੀ ਆਪਾਂ ਕਟਾਈ ਕਰਦੇ ਹਾਂ। ਮਾਰਕਿੰਗ ਤੁਹਾਨੂੰ ਪਲੇਟਾਂ ਦੀ ਵੀ ਸਮਝਾਈ ਦਿੰਨੀ ਆ ਅੱਗੇ ਮੈਂ। ਪਲੇਟ ਮਾਰਜਨ ਹੈਗਾ ਇਹਨਾਂ ਦਾ ਸਾਢੇ ਗਿਆਰਾਂ ਤੇ ਸਾਢੇ ਦਸ ਤੇ ਪਲੇਟ ਤਿਆਰ ਆ। ਸਾਢੇ ਗਿਆਰਾਂ ਤੇ ਪਲੇਟਾਂ ਦੀ ਮਾਰਕਿੰਗ ਕਰੋਗੇ ਐਸੇ ਤਰ੍ਹਾਂ, ਇੱਥੋਂ ਗੈਪ ਰੱਖੋਗੇ ਸਾਢੇ ਤਿੰਨ ਇੰਚ, ਠੀਕ ਹੈ, ਸਾਢੇ ਤਿੰਨ ਇੰਚ। ਆ ਲਓ ਜੀ, ਪਲੇਟ ਦੀ ਲੈਂਥ ਪਾਉਂਗੇ ਸਾਢੇ ਛੇ ਇੰਚ ਜੀ। ਸਾਢੇ ਛੇ ਤੋਂ ਇੱਥੋਂ ਸਾਢੇ ਤਿੰਨ, ਇੱਥੋਂ ਵੀ ਨਾਪੋ ਸਾਢੇ ਤਿੰਨ, ਇਹਨਾਂ ਨੂੰ ਮਿਲਾਓ ਇਸ ਤਰ੍ਹਾਂ ਜੀ। ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਗੈਪ ਇੱਥੋਂ ਕੰਨੀ ਤੋਂ ਲੈ ਕੇ ਇੱਥੋਂ ਤੱਕ ਢਾਈ ਇੰਚ ਆ, ਇੱਧਰਲਾ ਗੈਪ ਜਿਹੜਾ ਸਵਾ ਦੋ ਇੰਚ ਆ, ਠੀਕ ਹੈ ਜੀ। ਇੱਥੋਂ ਜਿਹੜਾ ਪਲੇਟ ਹੈਗਾ ਸੱਤ ਇੰਚ ਤੇ ਆ, ਇਹਨੂੰ ਇਸ ਤਰ੍ਹਾਂ ਮਿਲਾਓ ਸੱਤ ਤੇ। ਇੱਥੋਂ ਪਲੇਟ ਹੈਗਾ ਸਾਢੇ ਛੇ ਇੰਚ, ਘੁਮਾ ਕੇ ਇੰਚ ਟੇਪ ਨਾਪ ਲਿਆ ਕਰੋ ਜੀ, ਇੱਥੇ ਆਊਗਾ। ਇਹਨੂੰ ਇੱਥੇ ਲਗਾਓ, ਇੱਥੇ ਲਗਾ ਕੇ ਓਕੇ ਹੋ ਗਿਆ। ਕਿਤੋਂ ਵੀ ਪਲੇਟਾਂ ਦੀ ਨਾ ਮਾਰਕਿੰਗ ਸਮਝ ਆਈ, ਕਮੈਂਟ ਕਰਕੇ ਪੁੱਛ ਸਕਦੇ ਆ। ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਡੇ ਕਮੈਂਟਾਂ ਦੇ ਜਵਾਬ ਜ਼ਰੂਰ ਦਿੱਤੇ ਜਾਣਗੇ। ਹੁਣ ਤੁਸੀਂ ਪਾਉਣੀ ਆ ਕਾਟ। ਕਾਟ ਰੱਖਣਾ ਇੱਥੋਂ ਚਾਰੇ ਪੱਲਿਆਂ ਦੀ, ਮੋਢਿਆਂ ਦੀ ਕਾਟ ਪਾਓਗੇ ਪਹਿਲਾਂ। ਪੱਲੇ ਮੇਰੇ ਅਲੱਗ-ਅਲੱਗ ਕਰਕੇ ਵਿਛਾਏ ਹੋਏ ਆ। ਉੱਪਰੋਂ ਪੱਲਾ ਚੱਕ ਕੇ ਸੌਖੀ ਕਾਟ ਪੈ ਜਾਂਦੀ ਆ ਫਰੰਟ ਦੀ। ਜੇ ਆਪਾਂ ਅਲੱਗ ਤੋਂ ਕਾਟ ਵਿੱਚੋਂ ਚਾਰੇ ਪੱਲੇ ਇਕੱਠੇ ਰੱਖ ਕੇ ਵਿਛਾ ਲੈਂਦੇ ਆ ਔਰ ਕਾਟ ਪਾਉਂਦੇ ਆ, ਉਹ ਕਾਟ ਪਰਫੈਕਟ ਨਹੀਂ ਪੈਂਦੀ ਜੀ। ਮੈਥੋਂ ਤਾਂ ਨਹੀਂ ਪੈਂਦੀ, ਕਿਉਂਕਿ ਮੈਂ ਜਦੋਂ ਦੀ ਸਟਿਚਿੰਗ ਸਿੱਖੀ ਸੀ ਪਹਿਲਾਂ ਔਰ ਸਟਿਚਿੰਗ ਕਰ ਰਹੀ ਹਾਂ, ਤਾਂ ਮੈਂ ਕਾਟ ਇਸੇ ਤਰ੍ਹਾਂ ਅਲੱਗ-ਅਲੱਗ ਪੱਲੇ ਵਿਛਾ ਲੈਂਦੀ ਹੁੰਦੀ ਆ। ਅਲੱਗ-ਅਲੱਗ ਪੱਲੇ ਵਿਛਾ ਕੇ ਫਰੰਟ ਦਾ ਪੱਲੇ ਦੀ ਇਸ ਤਰ੍ਹਾਂ ਚੱਕਦੇ ਹਾਂ, ਚੁੱਪ ਕਰਕੇ ਕਾਟ ਪਾ ਦਿੰਦੇ ਹਾਂ। ਮੈਨੂੰ ਇਸ ਤਰ੍ਹਾਂ ਈਜੀ ਲੱਗਦਾ, ਜਿਵੇਂ ਆਪਣਾ ਹੱਥ ਟਿਕ ਜੇ ਜੀ, ਉਸੇ ਤਰ੍ਹਾਂ ਟਿਕ ਜਾਂਦਾ, ਉਸ ਤਰ੍ਹਾਂ ਮੈਨੂੰ ਔਖਾ ਲੱਗਦਾ। ਠੀਕ ਹੈ ਜੀ। ਆ ਲਓ ਜੀ, ਮੈਂ ਜੋ ਜੋ ਮੇਰੀ ਸਿਲਾਈ ਦੇ ਵਿੱਚ ਮੈਨੂੰ ਸਿੱਖਣ ਵੇਲੇ ਪ੍ਰੋਬਲਮ ਆਈਆਂ ਸੀ, ਮੈਂ ਉਹੀ ਚੀਜ਼ ਤੁਹਾਨੂੰ ਸਮਝਾਉਂਦੀ ਹੁੰਦੀ ਹਾਂ। ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਹੀ ਕੱਟ ਕੇ ਆਪਾਂ ਕਰ ਲਿਆ ਰੈਡੀ। ਹੁਣ ਆਪਣਾ ਜਿਹੜੀ ਮਾਰਕਿੰਗ ਹੈ, ਐਂਚੀ ਟੇਪ ਦੀ ਲੈ ਲੈਣੀ ਆਪਾਂ ਨੋਕ। ਆ ਲਓ ਜੀ, ਐਂਚੀ ਟੇਪ ਦੀ ਨੋਕ ਆ, ਇਹਦੇ ਨਾਲ ਮਾਰਕਿੰਗ ਦੂਸਰੇ ਪਾਸੇ ਈਜੀ ਪਹੁੰਚਦੀ ਹੋ ਜਾਂਦੀ ਆ। ਕਾਟਨ ਦੇ ਸੂਟਾਂ ਦੀ ਸਟਿਚਿੰਗ ਵੀ ਈਜੀ ਹੋ ਜਾਂਦੀ ਆ ਤੇ ਦੂਸਰੇ ਸੂਟਾਂ ਦੀ ਸਟਿਚਿੰਗ ਵੀ ਔਖੀ ਹੁੰਦੀ ਆ ਔਰ ਮਾਰਕਿੰਗ ਵੀ ਔਖੀ ਹੁੰਦੀ ਆ, ਪ੍ਰੈਸ ਨਾਲ ਹੁੰਦੀ ਆ। ਠੀਕ ਹੈ, ਕਾਟਨ ਦਾ ਸੂਟ ਝਣਕੋ ਔਰ ਵਿਛਾਓ, ਸੂਟ ਦੀ ਕਟਿੰਗ ਕਰੋ। ਠੀਕ ਹੈ ਜੀ, ਇਸ ਤਰ੍ਹਾਂ ਫਰਕ ਪੈ ਜਾਂਦਾ। ਆ ਲਓ ਜੀ, ਆਪਾਂ ਮਾਰਕਿੰਗ ਵੀ ਦੂਸਰੇ ਪਾਸੇ ਪਹੁੰਚਦੀ ਕਰ ਦਿੱਤੀ। ਤੁਹਾਨੂੰ ਕੁੱਲ ਚੀਜ਼ ਆਪਣੇ ਵੱਲੋਂ ਸਮਝਾ ਦਿੱਤੀ, ਨਾ ਵੀ ਸਮਝ ਆਈ ਹੋਈ ਕਮੈਂਟ ਕਰਕੇ ਪੁੱਛ ਸਕਦੇ ਆ, ਆਉਣ ਵਾਲੀ ਵੀਡੀਓ ਦੇ ਵਿੱਚ ਜ਼ਰੂਰ ਸਮਝਾਵਾਂਗੇ ਉਹ ਚੀਜ਼। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।